ਫਿਰੋਜ਼ਪੁਰ ਡਿਸਟ੍ਰਿਕਟ ਪੁਲਿਸ ਨੂੰ ਇੱਕ ਔਰ ਵੱਡੀ ਸਫਲਤਾ ਮਿਲੀ ਹੈ। ਇਹਨਾਂ ਨੇ ਟੋਟਲ ਦੋ ਗਿਰੋਹ ਫੜੇ ਹੈ। ਉਸਮੇਂ ਸੇ ਜਿਹੜਾ ਦੂਜਾ ਗੈਂਗ ਹੈ, ਉਹਨੂੰ ਲੀਡ ਕਰ ਰਿਹਾ ਸੀਗਾ ਜਗਸੀਰ ਸਿੰਘ ਉਰਫ ਸਿਸੂ। ਇਸ 'ਤੇ ਟੋਟਲ ਨੌਂ ਮੁਕੱਦਮੇ ਦਰਜ ਨੇ ਤੇ ਤਿੰਨ ਕੇਸਿਸ ਦੇ ਵਿੱਚ ਇਹ ਹਾਲੇ ਵੀ ਵਾਂਟਡ ਸੀਗਾ। ਇਹਨਾਂ ਦਾ ਸਾਥ ਦੇ ਰਹੇ ਸੀਗੇ ਵਿੱਕੀ, ਜਿਨ 'ਤੇ ਦੋ ਮੁਕੱਦਮੇ ਦਰਜ ਹੈ ਆਲਰੇਡੀ, ਕਪਿਲ ਤੇ ਸਚਿਨ, ਇਹਨਾਂ 'ਤੇ ਇੱਕ ਇੱਕ ਮੁਕੱਦਮੇ ਦਰਜ ਹੈ। ਸਾਡੀ ਪੁਲਿਸ ਨੇ ਪੂਰੇ ਐਫਰਟ ਲਗਾ ਕੇ ਇਹਨਾਂ ਦੇ ਪੂਰੇ ਗਿਰੋਹ ਨੂੰ ਫੜਿਆ ਹੈ ਤੇ ਕੋਸ਼ਿਸ਼ ਇਹੀ ਕੀਤੀ ਹੈ ਕਿ ਇਹ ਇਹਨਾਂ ਦੇ ਜਿਹੜੇ ਵੀ ਗਲਤ ਮਨਸੂਬੇ ਸੀਗੇ, ਉਹਨੂੰ ਅਸੀਂ ਪੂਰੀ ਤਰ੍ਹਾਂ ਸੇ ਨਾਕਾਮਯਾਬ ਕਰੇ। ਇਹਨਾਂ ਦੇ ਕੋਲ ਵੀ ਦੋ ਵੈਪਨ ਸਾਨੂੰ ਮਿਲੇ ਨੇ, ਇੱਕ ਬੱਤੀ ਬੋਰ ਦੀ ਪਿਸਟਲ, ਇੱਕ ਤੀਹ ਬੋਰ ਦੀ ਅਤੇ ਅੱਠ ਜ਼ਿੰਦਾ ਰਾਉਂਡ।
ਇਹ ਮੈਮ ਇੰਟਰਸਟੇਟ ਵਾਰਦਾਤ ਕਰਦੇ ਸੀ ਜਾਂ ਡਿਸਟ੍ਰਿਕਟ 'ਚ ਵਾਰਦਾਤ ਕਰਦੇ ਸੀ ਦੋਵੇਂ ਗੈਂਗ?
ਨਹੀਂ, ਦੇਖੀਏ, ਇਹ ਤੇ ਜਿਹੜਾ ਇਹਨਾਂ ਦਾ ਗੈਂਗ ਹੈ, ਉਹ ਫਿਰੋਜ਼ਪੁਰ ਤੇ ਆਸ-ਪਾਸ ਦੇ ਜ਼ਿਲ੍ਹੇ ਦੇ ਵਿੱਚ ਉਹ ਕਰਦਾ ਸੀਗਾ, ਆਪਰੇਟ ਕਰਦਾ ਸੀਗਾ, ਬਟ ਪ੍ਰਾਇਮਰੀਲੀ ਜਿਹੜੀ ਹੁਣ ਤੱਕ ਦੀ ਤਫਤੀਸ਼ ਕਹਿੰਦੀ ਹੈ, ਇਹ ਜ਼ਿਲ੍ਹੇ ਦੇ ਵਿੱਚ ਹੀ ਐਕਟਿਵ ਸੀਗੇ। ਅਸੀਂ ਕਾਫੀ ਟਾਈਮ ਤੇ ਸਾਡੀ ਸੀ ਆਈ ਏ ਦੀ ਟੀਮ, ਸਾਡੀ ਡਿਸਟ੍ਰਿਕਟ ਪੁਲਿਸ ਦੀ ਟੀਮ, ਜ਼ਿਲ੍ਹੇ ਦੀ ਟੀਮ ਇਹਨਾਂ ਦੇ ਪਿੱਛੇ ਪੜੀ ਸੀਗੀ। ਜਿਵੇਂ ਮੈਂਨੇ ਤੁਹਾਨੂੰ ਆਲਰੇਡੀ ਦੱਸਿਆ, ਤਿੰਨ ਕੇਸ ਦੇ ਵਿੱਚ ਇਹ ਵਾਂਟਡ ਵੀ ਸੀਗੇ ਤੇ ਉਹਨੂੰ ਹੀ ਦੇਖਦੇ ਹੋਏ, ਮੱਦੇਨਜ਼ਰ ਰੱਖਦੇ ਹੋਏ ਅਸੀਂ ਇਹਨਾਂ ਦਾ ਪਿੱਛਾ ਕਰ ਰਹੇ ਸੀਗੇ।
ਉਹ ਗੱਡੀ ਵੀ ਬਰਾਮਦ ਹੋਈ ਜੀ।
ਮੈਮ, ਕਿਸ ਤਰ੍ਹਾਂ ਦੇ ਮੁਕੱਦਮੇ ਪਹਿਲੇ ਇਹਨਾਂ ਤੇ ਦਰਜ ਨੇ?
ਇਹਨਾਂ ਦੇ ਕੋਲ, ਮੈਂ ਪਹਿਲੇ ਤੁਹਾਡਾ ਜਵਾਬ ਦੇ ਦਿੰਦੀ ਹਾਂ, ਇਹਨਾਂ ਦੇ ਕੋਲ ਇੱਕ ਸਕਾਰਪੀਓ ਗੱਡੀ ਵੀ ਬਰਾਮਦ ਹੋਈ ਹੈ ਤੇ ਜਿਹੜੇ ਅਸੀਂ ਦੇਖ ਰਹੇ ਨੇ ਜ਼ਿਆਦਾਤਰ ਇਹਨਾਂ ਦੇ ਉੱਪਰ ਅਸਲਾ ਐਕਟ ਅਤੇ ਜਿਹੜੇ ਕਿਡਨਾ ਉਹ ਤਿੰਨ ਸੌ ਸੱਤ ਜਾਂ ਲੜਾਈ ਝਗੜੇ ਦੇ ਕੇਸ, ਇਹੀ ਸਾਰੇ ਇਹਨਾਂ ਦੇ ਉੱਪਰ ਦਰਜ ਸੀਗੇ।
ਮੈਮ, ਜਿਹੜੇ ਵੈਪਨ ਲੈ ਕੇ ਆਉਂਦੇ ਆ, ਇਹ ਵੈਪਨ ਕਿੱਥੋਂ ਲੈ ਕੇ ਆਉਂਦੇ ਹੈਗੇ ਆ?
ਮੈਮ, ਇਹ ਸਿਸੂ ਜੋ
ਕਿਉਂਕਿ ਸਾਰੇ ਨਜਾਇਜ਼ ਹੈਗੇ ਆ ਔਰ ਉਹ ਉੱਥੋਂ ਤੱਕ ਜਿਹੜੀ ਪਹੁੰਚ ਹੋ ਰਹੀ ਹੈ।
ਇਹ ਸਾਰੀ ਕੁਝ ਪੁੱਛਗਿੱਛ ਦੇ ਵਿੱਚ ਸਾਡਾ ਆਏਗਾ। ਅਸੀਂ ਪੁੱਛਗਿੱਛ ਆਲਰੇਡੀ ਕਰ ਰਹੇ ਨੇ ਤੇ ਵੈਪਨ ਕਿੱਥੋਂ ਲਾਏ, ਕਿਵੇਂ ਲਾਏ, ਕੀ ਉਹਦਾ ਰੂਟ ਸੀਗਾ, ਕਿਸ ਜਗ੍ਹਾ ਤੋਂ ਆਏ, ਉਨ ਸਾਰੇ ਸਾਰੇ ਤੱਥਾਂ ਨੂੰ ਤੇ ਸਾਰੇ ਐਂਗਲਸ ਨੂੰ ਵੀ ਅਸੀਂ ਦੇਖेंगे ਤੇ ਵਾਚेंगे ਜੀ।
ਮੈਮ, ਇਹ ਸਿਸੂ ਕਿੱਥੋਂ ਦਾ ਰੈਜ਼ੀਡੈਂਟ ਹੈ ਔਰ ਕੀ ਇਹ ਗੈਂਗ ਲੀਡਰ ਹੈ? ਸਿਸੂ ਗੈਂਗ ਦਾ ਲੀਡਰ ਹੈ ਉਹੀ ਜੋ ਸਿਸੂ ਗੈਂਗ ਚੱਲ ਰਿਹਾ ਇੱਥੇ?
ਜਿਹੜਾ ਇਹ ਸਿਸੂ ਹੈਗਾ, ਇਹ ਜਿਹੜਾ ਹੈਗਾ, ਹਾਂ, ਇਹ ਸ਼ੇਰ ਖਾਂ ਦਾ ਰਹਿਣ ਵਾਲਾ ਹੈਗਾ। ਹਾਂਜੀ, ਇਹ ਉਹੀ ਫੇਮਸ ਹੈਗਾ, ਮੈਂ ਆਲਰੇਡੀ ਤੁਹਾਨੂੰ ਦੱਸਿਆ, ਇਹ ਹਿਸਟਰੀ ਸ਼ੀਟਰ ਹੈਗਾ ਤੇ ਦਸ ਨੰਬਰੀ, ਜਿਹੜਾ ਅਸੀਂ ਕਹਿੰਦੇ ਨੇ ਦਸ ਨੰਬਰੀ ਗੁੰਡਾ ਜਾਂ ਮੁਜਰਮ ਹੈਗਾ ਸਾਡਾ।